ਅਸਲਾਮ ਵਾਲੇਕੁਮ ਸਿਆਣੇ ਕਹਿੰਦੇ ਵੀ ਸੋਟਾ ਮਾਰਿਆਂ ਪਾਣੀ ਦੋ ਨਹੀਂ ਹੁੰਦਾ ਐਸਾ ਦੌਰ ਚੱਲ ਰਿਹਾ ਵੀ ਸੱਚੇ ਬੰਦੇ ਦੀ ਗਰੀਬ ਦੀ ਗੱਲ ਕਰਨ ਵਾਲੇ ਬੰਦੇ ਦੀ ਕਦਰ ਨਹੀਂ ਰਹੀ ਜਿੰਦੇ ਦੀ ਤਾਂ ਕਰਦੇ ਨਹੀਂ ਮਰਨ ਤੋਂ ਬਾਅਦ ਚਾਹੇ ਬੂਸਟਾਂ ਦੇ ਉੱਤੇ ਮੂਰਤਾਂ ਬਣਾਈ ਫਿਰ ਜਿੰਦੇ ਦੀ ਕੋਈ ਨਹੀਂ ਕਰਦੇ ਮੈਂ ਇੱਕ ਥਾਂ ਦੀ ਗੱਲ ਨਹੀਂ ਕਰਦਾ ਪੂਰੀ ਦੁਨੀਆ ਦੇ ਵਿੱਚ ਇਹੀ ਹਾਲ ਅਚਾਰਦੇ ਪੰਜਾਬ 'ਚ ਨਾ ਮੁੰਡਾ ਪਾਹਨਾ ਸਿੱਧੂ ਲੈ ਉਹ ਕਰਦਾ ਕੀ ਸੀ ਵੀ ਜਿਹੜੇ ਗਰੀਬ ਲੋਕਾਂ ਨੇ ਜ਼ਮੀਨ ਵੇਚ ਕੇ ਟੂਮਾ ਵੇਚ ਕੇ ਏਜੈਂਟਾਂ ਨੂੰ ਪੈਸੇ ਦਿੱਤੇ ਗਾਂ ਫਰਾੜ ਹੋ ਗਿਆ ਲੈ ਉਹ ਪੈਸੇ ਮੜਾਂਦਾ ਤੂੰ ਦੱਸ ਵੀ ਉਹ ਮਾੜਾ ਕਰਦਾ ਲੈ ਕੋਈ ਚਤਰ ਚਲਾਕ ਜਨਾਨੀ ਨੂੰ ਅੱਗੇ ਲਾ ਕੇ ਨਾ ਉੱਤੇ ਝੂਠਾ ਪਰਚਾ ਕਰਾ ਤਾਂ ਕਿ ਮੇਰਾ 10000 ਕਾਤ ਵੀ ਜਿਹਨੇ ਦੁਨੀਆ ਦੇ ਲੱਖਾਂ ਮੜਾਤੇ ਉਹ ਤੇਰੇ 10000 ਤੇ ਬੈਠਿਆ ਬਸ ਉਹ ਖੇ ਖਰਾਬ ਕਰਨ ਵਾਸਤੇ ਤੇ ਤੁਸੀਂ ਕਹੋਗੇ ਵੀ ਤੂੰ ਚੌਥੇ ਪਾਸ ਵੀ ਮੈਂ ਇੱਕ ਤਾਂ ਸਾਡਾ ਪੰਜਾਬੀ ਭਰਾ ਸੀ ਹੈ ਦੂਜਾ ਉਹ ਹੱਕ ਸੱਚ ਨਾਲ ਖਲੋਣ ਵਾਲਾ ਮੁੰਡਾ ਤੀਜਾ ਮੇਰਾ ਬੇਲੀ ਵੀ ਹੈ ਬੇਲੀਆਂ ਦਾ ਤਾਂ ਕੰਮ ਆ ਵੀ ਔਖੇ ਟਾਈਮ ਤੇ ਨਾਲ ਖੜਾਣਾ ਮੈਂ ਕਹਿੰਦਾ ਵੀ ਜਿਹੜੇ ਬੰਦਿਆਂ ਦੇ ਉਹਨੇ ਪੈਸੇ ਮੜਾਏ ਸੀ ਹਜ਼ਾਰਾਂ ਬੰਦਿਆਂ ਦੇ ਉਹ ਇੱਕ ਇੱਕ ਵੀ ਨਿਕਲਦਾ ਤੇ ਹਜ਼ਾਰਾਂ ਲੋਕ ਬਣਦੇ ਉਹਦੇ ਵਾਸਤੇ ਗੱਲ ਕਰਨਾ ਪਰ ਇੱਥੇ ਚੰਗੇ ਦੀ ਕਦਰ ਹੀ ਕੋਈ ਨਹੀਂ ਇੱਥੇ ਜਿਹੜਾ ਜਿੰਨਾ ਝੂਠਾ ਹੋਊਗਾ ਜਿੰਨਾ ਦੋ ਨੰਬਰ ਹੋਊਗਾ ਨਾ ਜਿੰਨੀਆਂ ਉਸਤਾਦੀਆਂ ਕਰੂਗਾ ਲੈ ਉਹਦੀ ਇੱਜ਼ਤ ਆ ਇੱਥੇ ਪਤਾ ਕਿਦਾਂ ਦੇ ਬੰਦੇ ਦੀ ਇੱਜ਼ਤ ਆ ਜਿੱਦਾਂ ਕੋ ਬਾਬਾ ਨਾ ਬੈਂਕ 'ਚ ਗਿਆ ਉਨੇ ਜਾ ਕੇ 1000 ਰੁਪਏ ਦਾ ਚੈੱਕ ਭਰ ਕੇ ਨਾ ਮੈਨੇਜਰ ਨੂੰ ਦਿੱਤਾ ਮੈਨੇਜਰ ਕਹਿੰਦਾ ਜੀ ਨਵਾਂ ਕਾਨੂੰਨ ਆਇਆ 5000 ਤੋਂ ਉੱਠ ਕੇ ਪੈਸੇ ਨਹੀਂ ਦਿੰਦੇ ਕਹਿੰਦਾ ਅੱਛਾ ਉਹਨੇ 5000 ਦਾ ਚੈੱਕ ਭਰਿਆ ਫਿਰ ਮੈਨੇਜਰ ਨੂੰ ਦਿਆ ਔਰ ਮੈਨੇਜਰ ਨੇ 5000 ਰੁਪਏ ਬਾਬੇ ਨੂੰ ਫੜਾਤਾ ਬਾਬਾ ਫੜ ਕੇ ਕਹਿੰਦਾ ਵੀ ਜਮ੍ਹਾਂ ਕਰਾਂ ਤੇ ਤਾਂ ਕੋਈ ਕਾਨੂੰਨ ਨਹੀਂ ਆਇਆ ਉਹ ਕਹਿੰਦਾ ਜੀ ਕੋਈ ਨਹੀਂ ਬਾਬੇ ਨੇ 1000 ਰੁਪਏ ਜੇਬ ਚ ਪਾ ਕੇ ਨਾ ਚਾਰੋਂ ਦੇ ਮੂਰੇ ਧਰ ਕੇ ਕਹਿੰਦਾ ਕਿ ਆ ਮੇਰੇ ਖਾਤੇ ਜਮ੍ਹਾਂ ਕਰ